ਉਦੋਂ ਦੀ ਮੈਂ ਕੋਰੀਡੋਰ ਤੇ ਪਾਣੀ ਵੇਖਿਆ, ਮੈਂ ਜੀ ਕਰੇ ਰੋਲ ਜਾ, ਮੈਂ ਕਿਹਾ ਬਰਬਾਦ ਹੋ ਗਏ, ਕੁਝ ਰਿਹਾ ਨੀ। ਮੈਂ ਉੱਤੇ ਬਹਿ ਕੇ ਇਕੱਲਾ ਹੀ ਰੋਂਦਾ ਰਿਹਾ। ਮੈਂ ਕਿਹਾ ਜੀ ਕਰਦੇ ਛਾਲ ਮਾਰਦਾ ਰਿਹਾ, ਕੁਝ ਨਹੀਂ, ਕੀ ਕਰਾਂਗੇ ਸਾਰੀ ਉਮਰ, ਕਿੱਥੋਂ ਕਮਾਵਾਂਗੇ ਮੰਮੀ ਹੋਣਾਂ ਨੇ, ਕੀ ਕਰਾਂ। ਆਹ ਹੁਣ ਰੱਬ ਨੇ ਏਡੀ ਏਡੀ ਮਾਰ ਮਾਰਤੀ, ਸਾਰਾ ਕੁਝ ਤਹਿਸ ਨਹਿਸ ਕਰਤਾ, ਕਿੱਥੋਂ ਉੱਠਣਾ ਭਾਜੀ ਸਾਰੀ ਉਮਰ, ਅੱਧੀ ਉਮਰ ਲੰਘ ਗਈ ਆ ਤੇ ਇਹ ਕੀ ਲਵਾਂਗੇ ਤੇ ਕੀ ਨਾ ਲਵਾਂਗੇ। ਨਾ ਕੋਈ ਕੱਪੜਾ ਰਹਿ ਗਿਆ, ਨਾ ਕੋਈ ਕੁਝ, ਨਾ ਕੋਈ ਬੈੱਡ ਆ। ਨਿੱਕੇ ਹੁੰਦੇ ਡੈਡੀਆਂ ਨੇ ਲੈ ਕੇ ਦਿੱਤੇ, ਉਹੀ ਬੈੱਡ ਆ ਜੀ, ਉਹੀ ਸਾਰਾ ਕੁਝ, ਉਹ ਵੀ ਨੀ ਬਣਾਏ ਜਾਣੇ ਸਾਡੇ ਕੋਲ ਜੀ। ਨਾ ਕੋਈ ਦਿੱਲੀ ਦਾ ਰਹਿ ਗਿਆ ਵਿਛਾਉਣ ਨੂੰ, ਨਾ ਪਾਉਣ ਨੂੰ ਰਹਿ ਗਿਆ, ਕੁਝ ਨਹੀਂ ਰਹਿ ਗਿਆ ਭਾਈ, ਬੜੇ ਬੁਰੇ ਹਾਲ ਹੋਏ। ਕੀ ਦੱਸੀਏ, ਰੋਣ ਨਿਕਲ ਉਦਾਂ ਦੇ ਰੋਣ ਦੇ ਮੈਨੂੰ ਤਾਂ ਸਾਰੇ ਕਹਿੰਦੇ ਨਾ ਰੋ, ਚੁੱਪ ਕਰ। ਮੈਂ ਕਿਹਾ ਅੱਗੇ ਲੱਭਦਾ ਨੀ, ਕੀ ਕਰਾਂਗੇ ਕੀ ਨਹੀਂ। ਬਈ ਸਾਰੀ ਉਮਰ ਲੰਘ ਗਈ ਜੀ, ਡੈਡੀ ਤੇ ਨਿੱਕੇ ਹੁੰਦੇ ਦੀ ਡੈਥ ਹੋ ਗਈ ਜੀ। ਉਦੋਂ ਦੀ ਮੈਂ ਦਸ ਪੰਦਰਾਂ ਹਜ਼ਾਰ ਤੇ ਮਸ਼ੀਨ ਚਲਾਉਂਦਾ ਸੀ, ਉਹ ਮੈਂ ਉਦੋਂ ਦੇ ਜੋੜ ਜੋੜ ਕੇ ਜੀ ਕੱਪੜੇ ਬਣਾਏ, ਕਦੀ ਕੋਈ ਬਣਾ ਲਿਆ ਜੀ, ਹਾਲੇ ਤੱਕ ਘਰ ਨਹੀਂ ਪਿਆ ਜੀ ਸਾਡੇ ਕੋਲ। ਆਹ ਰਾਸ਼ਨ ਲਿਆ ਕੇ ਰੱਖਿਆ ਸੀ, ਆਪਾਂ ਕਿਹਾ ਵੀ ਚੱਲ ਜੇ ਮੀਂਹ ਮੂੰਹ ਆਊਗਾ, ਪਾਣੀ ਆਊਗਾ, ਆਪਾਂ ਉੱਤੇ ਬਹਿ ਜਾਂਗੇ ਕੋਠੇ ਤੇ। ਪਾਣੀ ਇੰਨਾ ਹੀ ਸਾਰਾ ਕੁਝ ਇੱਥੇ ਰਹਿ ਗਿਆ, ਨਿਕਲਿਆ ਨਹੀਂ ਗਿਆ ਕੁਛ, ਨਾ ਹੀ ਕੱਢਿਆ ਗਿਆ। ਜੋ ਕੱਪੜਾ ਲੀੜਾ ਸੀ ਜੀ ਸਾਰੇ ਥੱਲੇ ਰਹਿ ਗਿਆ, ਨਾ ਕੋਈ ਇੱਕ ਚੀਜ਼ ਨਹੀਂ, ਬਟੂਆ, ਆਧਾਰ ਕਾਰਡ, ਪੈਲੀ ਦੇ ਜੋ ਵੀ ਇਹਦਾ ਪਾਸਪੋਰਟ, ਸਾਰਾ ਕੁਝ ਇੱਥੇ ਰਹਿ ਗਿਆ, ਕੁਛ ਕੱਢਿਆ ਹੀ ਨਹੀਂ ਗਿਆ ਜੀ, ਇੰਨਾ ਪਾਣੀ ਆ ਗਿਆ। ਤੇ ਆਹ ਪਾਣੀ ਤੇ ਸਾਰੇ ਲੱਥ ਗਏ ਜੀ, ਹਾਲੇ ਵੀ ਇੰਨਾ ਇੰਨਾ ਪਾਣੀ ਆ ਜੀ ਸਾਡੇ ਘਰਾਂ 'ਚ। ਬਹੁਤ ਬੁਰਾ ਹਾਲ ਭਾਈ, ਕੋਈ ਚੀਜ਼ ਨਹੀਂ ਬਚੀ, ਕੋਈ ਕੁਛ ਨਹੀਂ ਜੀ।
ਉਹ ਇਨਸਾਨ ਦਾ ਦਿਲ ਹੀ ਜਾਣਦਾ ਉੱਤੇ ਕੀ ਬੀਤਦੀ ਹੈ।
ਆਪ ਨੂੰ ਵੀ ਨਾ ਜਦੋਂ ਵੇਖਦੇ ਆ, ਖਬਰਾਂ ਵੇਖਦੇ ਆ ਜਾਂ ਇਹ ਜਾਂਦੇ ਆਣ ਕੇ ਦੱਸਦੇ ਆ, ਤੇ ਦਿਲ ਨੂੰ ਬੜੇ ਹੌਲ ਜਿਹੇ ਪੈਂਦੇ ਆ ਵੀ ਕਿੱਦਾਂ ਮਤਲਬ ਦੁਨੀਆ ਤੇ ਕੀ ਕੁਝ ਹੋਣ ਡਿਆ ਵਾ।
ਬੜਾ ਬੜਾ ਬਹੁਤ ਜ਼ਿਆਦਾ।
ਮਾੜਾ ਆਮ ਬੰਦਾ ਤੇ ਉੱਠ ਨਹੀਂ ਸਕਦਾ ਇਹ ਮਾਰਨਾ। ਸਾਰਿਆਂ ਨੂੰ ਆਸ ਕਰਦੇ ਆ ਕਿ ਤੁਸੀਂ ਵਧੀਆ ਹੋਵੋਗੇ, ਪਰਮਾਤਮਾ ਕਰੇ ਵੀ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿੱਦਾਂ ਇੱਕ ਵੀਰ ਦੀ ਆਪਾਂ ਕਲਿੱਪ ਲਾਈ ਅੱਗੇ ਬਲੌਗ ਦੇ, ਤੁਸੀਂ ਵੇਖਣ ਦੇ ਵੀ ਉਹਦੇ ਕੀ ਹਾਲਾਤ ਸੀ।
ਬਹੁਤ ਹੀ ਵਿਚਾਰੇ ਵੀਰ ਦੀ ਵੇਖ ਕੇ ਹੈ ਤੇ ਇਦਾਂ ਦੇ ਕਈ ਆਉਣ ਡੇ ਨੇ ਅੱਗੇ, ਪਰ ਸਾਡੇ ਕੋਲ ਤੇ ਉਹੀ ਪਹੁੰਚੇ ਆਏ ਹੋਣੇ ਜੇ ਆਪਾਂ ਵੇਖੀਏ ਸ਼ਾਰਟ ਵੀਰ ਦੀ ਤੇ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਰੋਣ ਡਿਆ ਵੀਰ ਤੇ ਕਿੰਨੀ ਗਰੀਬੀ ਰੇਖਾ 'ਚ ਪਹਿਲਾਂ ਸੀ, ਉੱਤੋਂ ਇਹ ਮਾਰ ਹੋ ਗਈ ਸਮੇਂ ਦੀ ਤੇ ਕਿੱਦਾਂ ਜ਼ਿਆਦਾ ਮੁਸ਼ਕਲ ਹੁੰਦਾ ਵਾ।
ਹਾਂਜੀ।
ਰੋਣ ਡਿਆ ਵਿਚਾਰਾ, ਆਂਦਾ ਇਕੱਲੀ ਮਾਂ ਉਹਦੀ ਤੇ ਉਹੀ ਦੋਵੇਂ ਰਹਿੰਦੇ ਆ ਹਨਾ ਘਰ 'ਚ, ਤੇ ਘਰ ਜਿਹੜਾ ਵਾ ਉੱਪਰੋਂ ਜਿਹੜਾ ਵਾ ਪੂਰਾ ਢੱਠਿਆ ਹੋਇਆ ਵਾ ਤੇ ਸਾਰਾ ਕੁਝ।
ਹਾਂਜੀ, ਤੇ ਉਹਨਾਂ ਕੋਲ ਜਿਹੜਾ ਸੀ ਵੀ ਕੱਪੜੇ ਵੀ ਨਹੀਂ ਪਾਉਣ ਤੱਕ ਰਹੇ। ਇਹ ਨਹੀਂ, ਜਿੰਨੇ ਵੀ ਹੜ੍ਹ ਦੀ ਮਾਰ ਪਈ ਹੈ ਨਾ ਉਹਨਾਂ ਕੋਲ, ਕਿਸੇ ਕੋਲ ਵੀ ਨਹੀਂ ਕੱਪੜੇ ਰਹੇ ਹੋਣੇ ਆ।
ਬਿਲਕੁਲ ਬਿਲਕੁਲ। ਤੇ ਉਹ ਕਿੱਦਾਂ ਦੱਸਣ ਡਿਆ ਸੀ ਕਿ ਉਹਦੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਵੀ ਉਹਨੇ ਵਿਚਾਰੇ ਨੇ ਆਪਣਾ ਟਾਈਮ ਲੰਘਾਉਂਦਾ ਸੀ, ਮਤਲਬ ਕਿਤੇ ਪ੍ਰਾਈਵੇਟ ਮਸ਼ੀਨ ਵਗੈਰਾ ਚਲਾਉਂਦਾ ਸੀ, ਤੇ ਹੁਣ ਸਾਰਾ ਕੁਝ ਇਹਦਾ ਵਿਚਾਰਾ ਵੇਸਟ ਹੋ ਗਿਆ ਸੀ ਤੇ ਉਹਦੇ ਵੱਲ ਰੋਣ ਵੇਖ ਕੇ ਰਿਹਾ ਨਹੀਂ ਜਾਂਦਾ ਵੀ ਦਿਲ ਭੁੱਬਾਂ ਮਾਰਦਾ ਵੀ ਕਿੱਦਾਂ ਦੇ ਹਾਲਾਤ ਨੇ।
ਹਾਂਜੀ, ਤੇ ਬਾਕੀ ਉਹ ਵੀਰ ਦਾ ਧੰਨਵਾਦ ਜਿਹੜਾ ਐਨ ਆਰ I ਵੀਰ ਆ।
ਉਹਨੇ ਜਿਹੜੇ ਵੀਰ ਨੇ ਬਾਹਰੋਂ ਕਿਸੇ ਨੇ ਉਹਦੀ ਮਦਦ ਲਈ ਚੁੱਕਿਆ ਵਾ ਬੀਲਾ ਵੀ ਉਹਦਾ ਇਹ ਘਰ ਬਾਰ ਬਣਾ ਕੇ ਦੇਵੇਗਾ ਤੇ ਮਤਲਬ ਉਹਦੀ ਦੇਖ ਰੇਖ ਕਰੇਗਾ। ਵੇਖੋ, ਇਦਾਂ ਦੇ ਵੀਰ ਭਰਾ ਜਿਹੜੇ ਨੇ ਆਪਣੇ ਪੰਜਾਬ ਦੇ ਹੈਗੇ ਨੇ ਤੇ ਜਿਨ੍ਹਾਂ 'ਚ ਰੱਬ ਵਸਦਾ, ਜਿਹੜੇ ਔਖੇ ਵੇਲੇ ਤੇ ਜਿੱਥੇ ਵਾਕਿਆ ਹੀ ਜ਼ਰੂਰਤ ਆ ਉਹਨਾਂ ਦੀ ਸਹਾਇਤਾ ਲਈ ਖਲੋਂਦੇ ਆ।
ਬਾਕੀ ਜੇ ਕਿਸੇ ਨੇ ਹਨਾ ਮਦਦ ਕਰਨੀ ਹੋਏ ਤੇ ਵੱਧ ਤੋਂ ਵੱਧ ਕਰਿਓ, ਜਿੱਦਾਂ ਇਹ ਵੀਰ ਨੇ ਕੀਤੀ ਆ, ਹੋਰ ਵੀਰ ਵੀ ਆ ਜਿੱਦਾਂ ਬਾਹਰੋਂ ਨਹੀਂ ਮਤਲਬ ਇੱਧਰ ਆ ਸਕਦੇ, ਤੇ ਤੁਸੀਂ ਮਤਲਬ ਪਿੰਡ ਵਾਸੀਆਂ ਨਾਲ ਕਰ ਲਓ ਗੱਲ ਜਿੱਥੇ ਤੁਹਾਡਾ ਕਨੈਕਟ ਆ।
ਕਰੋ ਜਿੱਥੋਂ ਜਿੱਥੇ ਵੀ ਤੁਸੀਂ ਵੇਖ ਕੇ ਜਾਂਚ ਕੇ, ਪਰ ਇਹ ਆ ਵੀ ਵੇਖੋ ਹੈਲਪ ਕਰੋ ਜ਼ਰੂਰ, ਪਰ ਇਹ ਪਹਿਲਾਂ ਵੇਖੋ ਵੀ ਕਿੱਥੇ ਜ਼ਿਆਦਾ ਜ਼ਰੂਰਤ ਆ ਤੇ ਬਾਕੀ ਜਿਹੜੇ ਪਿੰਡ 'ਚ ਹੈਗੇ ਆ ਜਾਂ ਜਿਹੜੇ ਅੱਗੇ ਥੋੜ੍ਹੇ ਸਿਆਣੇ ਸੁਲਝੇ ਬੰਦੇ ਨੇ, ਮਤਲਬ ਜਿਹੜੇ ਕਿ ਚੰਗੇ ਹੱਥੀਂ ਮਤਲਬ ਸੇਵਾ ਜਾਵੇ। ਕਹਿਣ ਤੋਂ ਭਾਵ ਮੇਰਾ ਇਹ ਆ ਵੀ ਪਹੁੰਚੇ ਉੱਥੇ ਜਿੱਥੇ ਜ਼ਰੂਰਤ ਆ ਪੂਰੀ।
ਹਾਂਜੀ, ਤੇ ਬਾਕੀ ਇਹ ਆ ਵੀ ਚਲੋ ਲੰਗਰ ਦੀ ਸੇਵਾ ਬੜੀ ਹੋ ਗਈ ਆ, ਬੜੀ ਜਾਣ ਦੀ ਹਨਾ, ਤੇ ਪਸ਼ੂਆਂ ਦਾ ਚਾਰੇ ਦੀ ਥੋੜੀ ਘੱਟ ਸੀ ਤੇ ਉਹ ਵੀ ਚਲੋ ਹੁਣ ਹੋ ਗਈ ਆ। ਸਾਰੇ ਇਹੋ ਹੀ ਕਹਿਣ ਡੇ ਆ ਵੀ ਕੁਝ ਦੋ ਚਾਰ ਦਿਨ ਠਹਿਰ ਕੇ ਵੀ ਜਿਹੜਾ ਵਾ ਇਹ ਪਿੰਡਾਂ ਨੂੰ ਬੜੀ ਜ਼ਰੂਰਤ ਪੈਣੀ ਆ, ਕਿਉਂਕਿ ਤੁਹਾਨੂੰ ਪਤਾ ਵਾ ਵੀ ਗੈਸ ਤੇ ਛੇਤੀ ਬਲਣੇ ਨਹੀਂ ਆ, ਜਦੋਂ ਸਾਰਾ ਘਰ ਬਾਹਰ ਹੀ ਤਬਾਹ ਹੋ ਗਿਆ ਤੇ ਛੇਤੀ ਰੋਟੀ ਤਾਂ ਉੱਥੇ ਪੱਕਣੀ ਨਹੀਂ ਆ।
ਹੂੰ
ਉੱਥੇ ਬਾਅਦ ਚ ਲੰਗਰ ਦੀ ਵੀ ਜ਼ਰੂਰਤ ਪੈਣੀ ਆ, ਫਿਰ ਬਿਸਤਰਿਆਂ ਦੀ ਵੀ ਜ਼ਰੂਰਤ ਪੈਣੀ ਆ, ਕੱਪੜਿਆਂ ਦੀ ਵੀ, ਬੱਚਿਆਂ ਦੀ ਵੀ ਪੈਣੀ ਆ, ਸਿਆਣਿਆਂ ਦੀ ਵੀ ਪੈਣੀ ਆ, ਕਿਉਂਕਿ ਇੱਕੋ ਇੱਕੋ ਤੇ ਜਿਹੜਾ ਕੱਪੜਾ ਵਾ ਉਹਨਾਂ ਦੇ ਗਲ ਪਿਆ ਉਹੋ ਹੀ ਉਹਨਾਂ ਖੜਿਆ ਵਾ। ਕਈਆਂ ਪਿੰਡਾਂ 'ਚ ਇਦਾਂ ਹੀ ਚਾਣ ਚੱਕ ਹੀ ਪਾਣੀ ਆ ਗਿਆ ਸੀ।
ਹੁਣ ਜਿ ਹੁਣ ਜਿੱਦਾਂ ਇੱਕ ਸਵੇਰੇ ਬਜ਼ੁਰਗ ਦੀ ਵੇਖਣ ਡਿਆ ਵੀਡੀਓ, ਉਹਦਾ ਪਰਿਵਾਰ ਬੱਚੇ ਵੀ ਨਿੱਕੇ ਨਿੱਕੇ ਨਾਲ ਆ, ਮਤਲਬ ਉਹਦਾ ਨੂੰਹ ਪੁੱਤ ਵੀ ਸਾਰੇ ਨਾਲ ਨੇ। ਉਹ ਵਿਚਾਰੇ ਬੈਠੇ ਆ, ਚੌਥਾ ਪੰਜਵਾਂ ਦਿਨ ਉਹ ਚਲਾ ਗਿਆ ਰੋਡ ਦੇ ਕਿਨਾਰੇ ਜਿੱਥੇ ਪਾਣੀ ਘੱਟ ਆ, ਤੇ ਉਹਨਾਂ ਨੂੰ ਕਹਿਣ ਦੇ ਵੀ ਤਿੰਨ ਰਾਤਾਂ ਚਲੀਆਂ ਸੀ, ਰਾਤ ਨੂੰ ਸੁੱਤੇ ਹੀ ਨਹੀਂ ਹੈਗੇ।
ਹਾਂਜੀ,
ਸੁੱਤੇ ਕਿੱਥੋਂ ਜਾਣਾ ਜਦੋਂ ਮਤਲਬ ਕੱਪੜੇ ਗਿੱਲੇ, ਸਾਰਾ ਕੁਝ ਆ, ਕਿੱਦਾਂ ਦੇ ਹਾਲਾਤ ਨੇ, ਤੇ ਰਹਿਣ ਲਈ ਕੋਈ ਜਗ੍ਹਾ ਨਹੀਂ ਆ, ਤੇ ਮੱਛਰ ਮੱਖੀ ਦੀ ਬਹਾਰ ਆ ਤੇ ਬਹੁਤ ਜ਼ਿਆਦਾ ਵਾ, ਤੇ ਇਹ ਸਭ ਬਿਮਾਰੀਆਂ ਦਾ ਕਾਰਨ ਮੁੜ ਕੇ ਬਣਨਾ, ਬਿਮਾਰੀਆਂ ਲੱਗਣੀਆਂ।
ਮੱਛਰ ਵੀ। ਹਾਂਜੀ, ਨਾਲੇ ਵਪਾ- ਹੁਣ ਜਿਹੜਾ ਵਾ ਇਹ ਮੈਡੀਕਲ ਦੀ ਵੀ ਬਹੁਤ ਜ਼ਰੂਰਤ ਪੈਣੀ ਆ।
ਬਿਲਕੁਲ ਬਿਲਕੁਲ। ਤੇ ਇਹ ਉਹ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ ਵੀ ਜਿਹੜੇ ਉਹ ਵੀਰ ਭਰਾ ਸਾਰੇ ਹੈਲਪ ਕਰਨ ਦੇ ਆ, ਇੱਕ ਤੇ ਹੈਲਪ ਸਹੀ ਥਾਂ ਹੋਵੇ ਤੇ ਦੂਜੀ ਇਹ ਆ ਵੀ ਡਟ ਕੇ ਜਿੱਦਾਂ ਮਦਦ ਕਰਨ ਦੇ ਜੇ ਇੱਦਾਂ ਹੀ ਕਰੋ, ਕਿਉਂਕਿ ਜਿਹੜੇ ਵਿਚਾਰਿਆਂ ਦਾ ਕੁਝ ਨਹੀਂ ਰਿਹਾ ਹੈਗਾ ਉਹਨਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਰੋਣਾ ਆਉਂਦਾ।
ਹਾਂਜੀ, ਬਾਕੀ ਵੀਰ ਆਪਣੀ ਬਹੁਤ ਜ਼ਿਆਦਾ ਮਦਦ ਕਰਨ ਦੇ ਆ, ਟੀਮਾਂ ਵੀ ਪਹੁੰਚਣ ਡੀਆਂ ਨੇ ਹਨਾ, ਹਰ ਘਰ ਇੱਕ ਚੀਜ਼ ਪਹੁੰਚਾਈ ਜਾਣ ਡਈ ਆ। ਪਰ ਮੈਂ ਨਹੀਂ ਆ ਵੀ ਕਈ ਪਿੰਡ ਇਹ ਆ ਵੀ ਜਿੱਥਾਂ ਤੱਕ ਹਜੇ ਕੁਝ ਨਹੀਂ ਪਹੁੰਚਿਆ, ਕਿਉਂਕਿ ਉੱਥੇ ਪਾਣੀ ਬੜਾ ਵਾ ਤੇ ਲੱਥਣ ਨਹੀਂ ਡਿਆ।
ਬਿਲਕੁਲ, ਇਹ ਆ ਵੀ ਕੁਝ ਬਾਕੀ ਚੰਦ ਪਿੰਡ ਇੱਦਾਂ ਦੇ ਹੈਗੇ ਆ ਜਿੱਦਾਂ ਨੌਲੇਜ 'ਚ ਆਉਣ ਡੇ ਸੀ ਵੀ ਜਿੱਥੇ ਅਜੇ ਮਤਲਬ ਉੱਥੋਂ ਤੱਕ ਨਹੀਂ ਪਹੁੰਚ ਸਕੇ, ਪਾਣੀ ਬਹੁਤ ਜ਼ਿਆਦਾ ਸੀ ਵੀ ਉੱਥੇ ਲੰਘਣ ਦੀ ਕੋਈ ਸੁਵਿਧਾ ਹੀ ਨਹੀਂ ਹੈਗੀ।
ਤੇ ਮਿਸਨ।
ਬਾਕੀ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਭਰਾ ਇੰਨੀ ਸੇਵਾ ਨਿਭਾਉਣ ਡੇ ਆ, ਕਿਉਂਕਿ ਤਾਂ ਕੀ ਪਤਾ ਵਾਹਿਗੁਰੂ ਇਹਨਾਂ ਦੇ ਪੈਰਾਂ ਪਿੱਛੇ ਤੁਹਾਨੂੰ ਕਿੰਨਾ ਕੁ ਦੇ। ਤਾਂ ਹਜੇ ਕਈ ਪਰਿਵਾਰ ਆ ਜਿਨ੍ਹਾਂ ਦੀਆਂ ਮਤਲਬ ਛੱਤਾਂ ਨਹੀਂ, ਘਰ ਨਹੀਂ ਰਹੇ, ਕਿਉਂਕਿ ਕਈ ਜਿਹੜਾ ਦਿਹਾੜੀ ਵਾਲਾ ਆਮ ਬੰਦਾ ਵਾ ਉਹ ਕਿੱਦਾਂ ਮਤਲਬ ਘਰ ਨੂੰ ਬਣਾਏਗਾ, ਜਿਹਦੀ ਦਿਹਾੜੀ ਚਾਰ ਪੰਜ ਸੌ ਆ ਤੇ ਉਹ ਆਪਣੇ ਬੱਚਿਆਂ ਨੂੰ ਪਾਲੇਗਾ ਕਿ ਜਾਂ ਘਰ ਬਣਾਏਗਾ, ਬੜਾ ਮੁਸ਼ਕਲ ਹੋਣਾ ਵਾ। ਤੇ ਮੈਂ ਆਨੀ ਆ ਵੀ ਜ਼ਰੂਰ ਤੁਸੀਂ ਉੱਥੇ ਹੈਲਪ ਕਰਿਓ।
ਬਿਲਕੁਲ, ਇਹ ਆ ਵੀ ਬੱਚਿਆਂ ਵਾਸਤੇ ਜ਼ਰੂਰ ਕਿਸੇ ਦੇ ਕਰਿਓ, ਕਿਸੇ ਦੀ ਪੜ੍ਹਾਈ ਜਾਂ ਕੋਈ ਕਿਸੇ ਬਿਮਾਰੀ ਤੋਂ ਬੱਚਾ ਜਿਹੜਾ ਪੀੜਤ ਆ ਤੇ ਉਹ ਸਾਰਾ ਜ਼ਿਆਦਾ ਜਿਹੜਾ ਕਰ ਸਕਦਾ, ਜਿਹਨੂੰ ਪਰਮਾਤਮਾ ਨੇ ਇੰਨੀ ਸਮਰੱਥਾ ਰੱਖੀ ਆ ਵੀ ਉਹ ਕਰ ਸਕਦਾ ਤੇ ਜ਼ਰੂਰ ਕਰੇ।
ਬਾਕੀ ਇਹ ਹੈ ਵੀ ਹੁਣ ਇਹ ਪਾਣੀ ਲੱਥੋਂ ਤੋਂ ਬਾਅਦ ਬਿਮਾਰੀਆਂ ਵੀ ਬੜੀਆਂ ਲੱਗਣੀਆਂ ਨੇ। ਹੁਣ ਜਿੱਦਾਂ ਵਾ ਬੁਖਾਰ ਤਾਂ ਹੋਣ ਹੀ ਡਿਆ ਵਾ, ਮੱਛਰ ਲੜਨ ਡਿਆ ਤੇ ਇਹਦੇ ਕਰਕੇ ਜਿਹੜਾ ਮਲੇਰੀਆ ਹੋਣ ਡਿਆ ਵਾ, ਤੇ ਜਿਹੜੀ ਖਾਂਸੀ ਹੈ ਇਹ ਹਟਣ ਨਹੀਂ ਡਈ।
ਇਹ ਸਾਰਾ ਗਲੀ ਮੌਸਮ ਕਰਕੇ ਆ ਨਾ, ਲਗਾਤਾਰ ਮੀਂਹ ਪੈਣ ਡੇ, ਹੜ੍ਹ ਜਿੱਥੇ ਆਇਆ ਉਹ ਸਾਰੇ ਪਾਣੀ ਆ, ਇਹਦੇ ਵਿੱਚ ਹੁਣ ਹੈਜ਼ਾ, ਇਹੋ ਜਿਹੀਆਂ ਦੂਜੀਆਂ ਤੀਜੀਆਂ ਬਿਮਾਰੀਆਂ ਜਿਹੜੀਆਂ ਮਲੇਰੀਆ, ਇਹ ਬਿਮਾਰੀਆਂ ਜਿਹੜੀਆਂ ਇਹਨਾਂ 'ਚ ਉਪਜਦੀਆਂ ਨੇ।
ਤੇ ਮੇਰੇ ਹਿਸਾਬ ਨਾਲ ਤੇ ਸਾਨੂੰ ਪਾਣੀ ਜਿਹੜਾ ਨਾ ਉਬਾਲ ਕੇ ਪੀਣਾ ਚਾਹੀਦਾ, ਕਿਉਂਕਿ ਹੁਣ ਧਰਤੀ ਦਾ ਪਾਣੀ ਜਿਹੜਾ ਵਾ ਬੜਾ ਗੰਦਾ ਹੋ ਗਿਆ ਵਾ।
ਤੇ ਬਾਕੀ ਇਹ ਹੈ ਵੀ ਲਾਸਟ ਇਹੋ ਹੀ ਹੈ ਵੀ ਗੁਰੂ ਰਾਮਦਾਸ ਅੱਗੇ ਹੱਥ ਜੋੜਦੇ ਹਾਂ ਵੀ ਵਾਹਿਗੁਰੂ ਪੰਜਾਬ 'ਚ ਸੁੱਖ ਲਿਆਵੇ ਤੇ ਪਹਿਲਾਂ ਵਰਗਾ ਮਾਹੌਲ ਬਣੇ। ਪਤਾ ਨਹੀਂ ਕਿਹਦੀ ਲੱਗ ਗਈ ਹੈ ਨਜ਼ਰ, ਹੱਸਦੇ ਖੇਡਦੇ ਸਾਡੇ ਪੰਜਾਬ ਨੂੰ। ਕੋਈ ਨਾ ਕੋਈ ਘਾਟਾ ਹੀ ਰਹਿੰਦਾ ਹਮੇਸ਼ਾ। ਪਹਿਲਾਂ ਲੜਾਈ ਦਾ ਲੰਘਿਆ ਸੀ ਦੌਰ ਜਿਹਾ, ਹੁਣ ਇਹ ਕੁਝ ਨਾ ਕੁਝ ਨਵੀਂ ਨਿੱਤ ਆਫਤ ਰਹਿੰਦੀ ਆ, ਪਰ ਆਹ ਤੇ ਹੱਦ ਹੀ ਹੋ ਗਈ ਹੈ।
ਚਲੋ ਵਾਹਿਗੁਰੂ, ਅਸੀਂ ਅੱਗੇ ਇਹੋ ਅਰਦਾਸ ਕਰਨੀ ਆ ਵੀ ਵਾਹਿਗੁਰੂ ਜੀ ਸਾਰਿਆਂ ਪਰਿਵਾਰ ਹੱਸਦੇ ਖੇਡਦੇ ਰਹਿਣ ਜਿੱਦਾਂ ਅੱਗੇ ਹੀ। ਤੇ ਬਾਕੀ ਮੈਨੂੰ ਇਹ ਵੀ ਬੜਾ ਦੁੱਖ ਲੱਗਣ ਡਿਆ ਵੀ ਜਿਨ੍ਹਾਂ ਦੀਆਂ ਕਿੱਲਾ ਫਸਲ ਖਰਾਬ ਹੋ ਗਈ ਆ, ਤੇ ਜ਼ਿਮੀਂਦਾਰ ਨੂੰ ਜਿਹੜੀਆਂ ਨਾ ਆਸਾਂ ਹੀ ਮਤਲਬ ਆਪਣੀ ਜ਼ਮੀਨ ਤੇ ਹੁੰਦੀਆਂ, ਜੇ ਕਿਸੇ ਧੀ ਦਾ ਵਿਆਹ ਕਰਨਾ ਤਾਂ, ਜੇ ਚੰਗੇ ਮਾੜੇ ਤੇ ਜਾਣਾ ਤਾਂ, ਤੇ ਹੁਣ ਉਹਨਾਂ ਲਈ ਬੜਾ ਮੁਸ਼ਕਲ ਹੋਣਾ ਵਾ, ਕਿਉਂਕਿ ਜਿਹੜਾ ਪਾਣੀ ਆਇਆ ਵਾ ਤੇ ਪਾਣੀ ਦੇ ਵਿੱਚ ਜਿਹੜੀਆਂ ਰੇਤ ਰੂਤ ਹਨਾ, ਜ਼ਮੀਨਾਂ ਬੜੀਆਂ ਸੈੱਟ ਕਰਨੀਆਂ ਪੈਣੀਆਂ, ਐਵੇਂ ਤੇ ਉੱਗ ਨਹੀਂ ਜਾਣਾ ਮਹੀਨਾ ਦੋ ਜਿਹੜੀਆਂ।
ਬਿਲਕੁਲ ਬਿਲਕੁਲ, ਦੋ ਨਹੀਂ ਵੱਧ ਲੱਗਣੇ ਆ। ਹੋ ਸਕਦਾ ਵੀ ਕਣਕ ਕਣਕ ਵੀ ਹੋਣੀ ਹੈ ਕਿ ਨਹੀਂ ਹੋਣੀ, ਪੱਕਾ ਨਹੀਂ ਇਹ ਗੱਲ ਦੀ ਗਰੰਟਡ ਹੈਗੀ, ਉਹ ਚੀਜ਼ ਦੀ ਨਹੀਂ ਹੈਗੀ। ਉਹ ਤਾਂ ਬਾਅਦ ਤੋਂ ਸਮੇਂ ਨੇ ਨਿਰਧਾਰਤ ਕਰਨਾ ਵਾ ਵੀ ਕਿੱਦਾਂ ਦਾ ਕੀ ਮਾਹੌਲ ਚੱਲਦਾ।
ਇਹ ਜਿਹੜੀਆਂ ਵਾ ਜ਼ਮੀਨਾਂ ਸੈੱਟ ਕਰਨ ਨੂੰ ਨਾ ਸਾਨੂੰ ਮਤਲਬ ਕਿਸਾਨਾਂ ਨੂੰ ਤੇਲ ਵੀ ਚਾਹੀਦਾ, ਕਿਉਂਕਿ ਜਿਨ੍ਹਾਂ ਦੀਆਂ ਕਿੱਲਾ ਕਿੱਲਾ ਦੋ ਦੋ ਕਿੱਲੇ ਆ, ਕਿਉਂਕਿ ਉਹਨਾਂ ਕੋਲ ਟਰੈਕਟਰ ਤੇ ਨਹੀਂ ਹੈਗੇ, ਸੰਦ ਤੇ ਨਹੀਂ ਹੈਗੇ, ਸੰਦਾਂ ਦੀ ਵੀ ਜ਼ਰੂਰਤ ਪੈਣੀ ਆ। ਕਿਉਂਕਿ ਹੁਣ ਜੇ ਦਿਹਾੜੀ ਵੱਲ ਵੀ ਵੇਖੇ ਜਾਈਏ, ਜੇ ਕਿਸੇ ਕੋਲ ਪੈਸਾ ਹੋਊਗਾ ਤੇ ਕਿਸੇ ਕੋਲ ਦਿਹਾੜੀ ਲਵਾਏਗਾ, ਤੇ ਜੇ ਕਿਸੇ ਕੋਲ ਪੈਸਾ ਨਾ ਹੋਏਗਾ ਤਾਂ ਉਹ ਕਿੱਦਾਂ ਕਰੇਗਾ।
ਤੇ ਨਾਲੇ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕਿਸਾਨ ਭਰਾ ਤੇ ਪਹਿਲਾਂ ਤਕਰੀਬਨ ਸੌ ਚੋਂ ਅਠਾਨਵੇਂ ਪਰਸੈਂਟ ਵਿਚਾਰਿਆਂ ਨੇ ਪਹਿਲਾਂ ਹੀ ਲਿਆ ਹੁੰਦਾ ਵਾ ਆੜ੍ਹਤੀਆਂ ਕੋਲ ਸਭ ਕੋ ਜ਼ਮੀਨ 'ਤੇ ਜਿਹੜਾ ਖਰਚਾ ਪਾਣੀ, ਕਿਉਂਕਿ ਕਈ ਕੁਝ ਚੱਲਦੇ ਆ ਜੀਵਨ ਦੇ ਵਿੱਚ, ਵਿਆਹ ਸ਼ਾਦੀ, ਕੋਈ ਜੰਮਣ ਮਰਨ, ਕਈ ਚੱਲਦੇ ਆ ਰਿਸ਼ਤੇਦਾਰੀਆਂ, ਤੁਸੀਂ ਸਾਰੇ ਸਿਆਣੇ ਜੇ। ਤੇ ਪਹਿਲਾਂ ਹੀ ਅਸੀਂ ਜਿਹੜੇ ਆ ਕਰਜ਼ੇ ਨਹੀਂ ਰਹਿੰਦੇ ਆ ਵੀ ਹਿਸਾਬ ਲਾਇਆ ਹੁੰਦਾ ਅਗਲੀ ਫਸਲ ਦਾ ਪਹਿਲਾਂ ਹੀ ਕੁਝ ਅੱਧਾ ਪਚੱਧਾ ਤੇ ਪਹਿਲਾਂ ਹੀ ਲੈ ਲਿਆ ਹੁੰਦਾ, ਘਰ 'ਚ ਵਰਤ ਲਿਆ ਹੁੰਦਾ। ਤੇ ਹੁਣ
ਤੇ ਬਾਕੀ ਇਹ ਵੀ ਆ ਵੀ ਜੇ ਮਤਲਬ ਜ਼ਿਮੀਂਦਾਰ ਜੀਊਗਾ ਤਾਂ ਫੇਰ ਹੀ ਆ ਦੁਕਾਨਾਂ ਵੀ ਫੇਰ ਹੀ ਚੱਲਣਗੀਆਂ, ਜੇ ਕਿਸੇ ਕੋਲ ਪੈਸਾ ਹੋਊਗਾ ਤੇ ਫੇਰ ਹੀ ਉਹ ਦੁਕਾਨਾਂ ਤੇ ਜਾਣਗੇ। ਸਾਰਿਆਂ ਦਾ ਬਹੁਤ ਬੰਦਾ ਮੰਦਾ ਹਾਲਤ ਆ।
ਬਿਲਕੁਲ ਬਿਲਕੁਲ, ਵੇਖੋ ਇਹ ਚੀਜ਼ ਦਾ ਅਸਰ ਜਿਹੜਾ ਨਾ ਇਹ ਟੋਟਲੀ ਸਾਰੇ ਖੇਤਰ 'ਚ ਆਉਣਾ ਵਾ, ਚਾਹੇ ਉਹ ਬੰਦਾ ਕਿਸੇ ਵੀ ਸ਼੍ਰੇਣੀ 'ਚ ਆ, ਉਹ ਹਰੇਕ ਨੂੰ ਇਹਦੀ ਮਾਰ ਝੱਲਣੀ ਪੈਣੀ ਹੈ।
ਤੇ ਬਾਕੀ ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਫੇਰ ਇਹੋ ਹੀ ਐਂਡ ਤੇ ਆਨੀ ਆ ਕਿ ਤੁਸੀਂ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਹੈਲਪ ਕਰੋ ਜਿਨ੍ਹਾਂ ਦੀ ਜ਼ਰੂਰਤ ਆ।
ਹੈਲਪ ਕਰੋ। ਵੇਖੋ ਇਹ ਵੀ ਇੱਕ ਪਰਮਾਤ ਇਹ ਵੀ ਇੱਕ ਪਰਮਾਤਮਾ ਨੇ ਹਰੇਕ ਇਨਸਾਨ 'ਚ ਇੱਦਾਂ ਦੀ ਸਮਰੱਥਾ ਨਹੀਂ ਦਿੱਤੀ ਹੁੰਦੀ, ਇਹ ਵੀ ਵਾਹਿਗੁਰੂ ਦੀ ਦੇਣ ਹੁੰਦੀ ਹੈ ਵੀ ਕਿਸੇ 'ਚ ਇੰਨੀ ਯੋਗਤਾ ਹੁੰਦੀ ਹੈ ਵੀ ਉਹ ਕਿਸੇ ਦੀ ਹੈਲਪ ਕਰ ਸਕੇ, ਕਿਸੇ ਨੂੰ ਕਿਸੇ ਚੀਜ਼ 'ਚੋਂ ਕੱਢ ਸਕੇ ਬਾਹਰ।
ਹਾਂਜੀ, ਤੇ ਬਾਕੀ ਤੁਸੀਂ ਬਹੁਤ ਜ਼ਿਆਦਾ ਹੈਲਪ ਕਰਦੇ ਹੋ। ਜਿੱਥੇ ਖਾਣੇ ਦੀ ਲੋੜ ਉੱਥੇ ਖਾਣਾ ਵੀ ਪਹੁੰਚਾਇਆ, ਜੇ ਪਸ਼ੂਆਂ ਦਾ ਚਾਰਾ ਹੀ ਉੱਥੇ ਉਹ ਵੀ ਪਹੁੰਚਾਇਆ ਗਿਆ ਵਾ। ਤੇ ਮੈਂ ਹੁਣ ਇਹ ਵੀ ਆਨੀ ਆ ਵੀ ਜਿਨ੍ਹਾਂ ਦੇ ਘਰ ਢੱਠੇ ਨੇ, ਜਿੱਦਾਂ ਵਾ ਵੀ ਜਿਨ੍ਹਾਂ ਦੀ ਛੱਤ ਵੀ ਨਹੀਂ ਉੱਪਰ ਰਹੀ, ਤੇ ਜਦੋਂ ਪਾਣੀ ਲੱਗਦਾ ਘਰ ਨੂੰ ਜਾਂਦੇ ਆ, ਕੁਝ ਵੀ ਨਹੀਂ ਲੱਭਦਾ ਹੈਗਾ ਤੇ ਬੜਾ
ਬਈ ਉਦੋਂ ਬਈ ਜਦੋਂ ਵਾਪਸੀ ਜਾਂਦੇ ਆ ਨਾ, ਉਦੋਂ ਫਿਰ ਜਦੋਂ ਅੱਗੇ ਸਾਹਮਣੇ ਕੁਝ ਨਹੀਂ ਦਿਖਦਾ ਤੇ ਉਹੀ ਜਾਣਦਾ ਵੀ ਉਹ ਬੰਦੇ 'ਤੇ ਕੀ ਬੀਤਦਾ, ਉਹਨੂੰ ਪਤਾ ਲੱਗਦਾ ਵੀ ਉਹ ਕਿਹੜੇ ਹਾਲਾਤਾਂ 'ਚ ਹੁੰਦਾ ਵਾ ਬੰਦਾ ਵਿਚਾਰਾ ਖਲੋਤਾ, ਜਦੋਂ ਸਾਡੇ ਹੱਥੀਂ ਬਣਾਈ ਮਿਹਨਤ ਦੀ ਕਿਰਤ ਕਰਕੇ ਵਿਚਾਰੇ ਨੇ ਇੱਕ ਇੱਕ ਪੈਸਾ ਜੋੜ ਕੇ ਜਿਹਨੇ ਆਪਣਾ ਖੜਾ ਕੀਤਾ ਹੁੰਦਾ ਸਭ ਕੁਝ, ਤੇ ਉਹ ਜਦੋਂ ਅੱਗੇ ਜ਼ੀਰੋ ਹੋ ਜਾਂਦਾ ਵਾ ਤੇ ਉਦੋਂ ਉਹ ਇਨਸਾਨ ਦਾ ਦਿਲ ਹੀ ਜਾਣਦਾ ਉੱਤੇ ਕੀ ਬੀਤਦੀ।
ਆਪ ਨੂੰ ਵੀ ਨਾ ਦਿਲ ਨੂੰ ਆਪ ਨੂੰ ਵੀ ਨਾ ਜਦੋਂ ਵੇਖਦੇ ਆ, ਖਬਰਾਂ ਵੇਖਦੇ ਆ ਜਾਂ ਇਹ ਜਾਂਦੇ ਆਣ ਕੇ ਦੱਸਦੇ ਆ, ਤੇ ਦਿਲ ਨੂੰ ਬੜੇ ਹੌਲ ਜਿਹੇ ਪੈਂਦੇ ਆ ਵੀ ਕਿੱਦਾਂ ਮਤਲਬ ਦੁਨੀਆ ਤੇ ਕੀ ਕੁਝ ਹੋਣ ਡਿਆ ਵਾ।
ਬੜਾ ਬੜਾ ਬਹੁਤ ਜ਼ਿਆਦਾ।
ਮਾੜਾ ਆਮ ਬੰਦਾ ਤੇ ਉੱਠ ਨਹੀਂ ਸਕਦਾ ਇਹ ਮਾਰਨਾ।
ਇਹਨਾਂ ਨੂੰ ਛੇ ਰਾਤਾਂ ਹੋ ਗਈਆਂ ਜੀ, ਆ ਸੱਤਵੀਂ ਰਾਤ ਆਉਣ ਡਈ ਆ।
ਅੱਛਾ, ਬਿਨਾਂ ਸੁੱਤੇ ਆ?
ਹਾਂ, ਬਗੈਰ ਸੁੱਤਿਆਂ ਨਿਆਣੇ ਬਿਮਾਰ ਹੁੰਦੇ ਜਾਂਦੇ ਸਗੋਂ ਨੀਂਦਰੇ ਨਾਲ।
ਅੱਛਾ, ਸੁੱਤੇ ਕਾਹਤੇ ਨਹੀਂ ਛੇ ਦਿਨ ਤੋਂ?
ਉਹ ਮੱਛਰ ਖਾਈ ਜਾਂਦਾ ਵੜ ਵੜ ਕੇ, ਥਾਂ ਹੋ ਜਾ ਵਾ, ਕੋ ਬਹਿਣ ਵਾਲੀ ਖੜੋਣ ਵਾਲੀ, ਉਤੋਂ ਬਾਰਿਸ਼ ਹੋਈ ਜਾਂਦੀ ਆ, ਲੀੜੇ ਵੀ ਗਿੱਲੇ ਆ। ਆ ਸਾਰੇ ਵੇਖੋ ਭਿੱਜੇ ਲੀੜੇ ਸਾਡੇ, ਸਾਰਾ ਸਮਾਨ ਭਿੱਜਾ ਤੇ ਮਤਲਬ ਸਾਰੇ ਭਿੱਜੇ ਆ ਮੰਜੇ।
ਆਉਣਾ ਵੀ ਬਹੁਤ ਔਖਾ ਹੈ।
ਬਹੁਤ ਔਖਾ ਵੇਖੋ ਜੀ, ਅੱਜ ਮੱਛਰ ਲੜਦਾ ਵਾ ਤੇ ਮੱਛਰ ਦੇ ਨਾਲ ਨਿਆਣੇ ਤੜਫਦੇ ਰਾਤ ਨੂੰ, ਤੇ ਕੀ ਕਰਨਾ ਵਾ, ਆਪ ਵੀ ਬਹਿ ਰਹੀਦਾ ਉੱਠ ਕੇ, ਵੀ ਭਿੱਜੇ ਆ ਹਰ ਇੱਕ।
ਦੋਸਤੋ, ਇਹ ਹਾਲਾਤ ਆ ਪੰਜਾਬ ਦੇ। ਇਹ ਗੱਲਾਂ ਸੁਣ ਕੇ ਨਾ ਮਨ ਭਾਵੁਕ ਹੁੰਦਾ ਕਿ ਕਿਵੇਂ ਇਹ ਲੋਕ ਕਿਵੇਂ ਰਹਿੰਦੇ ਆ, ਜਿਹੜੇ ਬੰਦੇ ਛੇ ਛੇ ਦਿਨ ਤੋਂ।